Hello everyone, mission Samrath. ਆਪਣੇ ਕੋਲ ਕਹਾਣੀ ਹੈ ਬਾਬਾ ਬੋਹੜ। ਅੱਜ ਕੁਝ ਲੋਕ ਜੰਗਲ ਵਿੱਚ ਆਏ, ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਦੇਖੋ, ਬੋਹੜ ਬਣਿਆ ਆਪਣੇ ਕੋਲ, ਠੀਕ ਹੈ। ਕੁਝ ਲੋਕ ਕੀ ਨੇ ਜੰਗਲ ਵਿੱਚ ਆਏ, ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਕੀ ਸੀ? ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਸ ਰੁੱਖ ਨੂੰ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰਖਤ ਨੂੰ ਆਰੇ ਨਾਲ ਕੱਟ ਕੇ ਇੱਕ ਵੱਡੀ ਗੱਡੀ ਵਿੱਚ ਲੱਦ ਲਿਆ। ਸਾਰੇ ਜਾਨਵਰ ਰੋਂਦੇ ਹੋਏ ਗੱਡੀ ਦੇ ਪਿੱਛੇ ਕਾਫੀ ਦੂਰ ਤੱਕ ਭੱਜਦੇ ਰਹੇ। ਹਜ਼ਾਰਾਂ ਪਸ਼ੂ ਪੰਛੀ ਬੇਘਰ ਹੋ ਗਏ। ਕਈ ਪਸ਼ੂਆਂ ਦਾ ਭੋਜਨ ਅਤੇ ਛਾਂ ਵੀ ਖੋਹ ਲਈ ਗਈ। ਸਾਰੀ ਗਰਮੀ ਇਸੇ ਉਦਾਸੀ ਦੇ ਗਮ ਵਿੱਚ ਲੰਘ ਗਈ। ਫਿਰ ਮੀਂਹ ਆਇਆ। ਸਾਰਿਆਂ ਨੇ ਨਵੇਂ ਘਰ ਲੱਭ ਲਏ ਅਤੇ ਰਹਿਣ ਲੱਗ ਪਏ। ਇੱਕ ਦਿਨ ਸਵੇਰੇ ਇੱਕ ਪੰਛੀ ਬਾਬੇ ਕੋਲ ਆਇਆ। ਉਹ ਖੁਸ਼ੀ ਨਾਲ ਚਹਿਕਣ ਲੱਗਾ, "ਬਾਬਾ ਵਾਪਿਸ ਆ ਗਿਆ! ਸਾਡਾ ਬਾਬਾ ਵਾਪਿਸ ਆ ਗਿਆ!" ਉਸ ਦੀ ਆਵਾਜ਼ ਸੁਣ ਕੇ ਸਾਰੇ ਇਕੱਠੇ ਹੋ ਗਏ। ਸਾਰਿਆਂ ਨੇ ਦੇਖਿਆ ਕਿ ਬਾਬੇ ਦੀਆਂ ਜੜ੍ਹਾਂ ਵਿੱਚੋਂ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਸੀ। ਕੀ ਕਹਾਣੀ ਹੈ ਆਪਣੇ ਕੋਲ? ਇੱਕ ਬੜਾ ਪੁਰਾਣਾ ਬੋਹੜ ਹੁੰਦਾ ਤੇ ਜਿਹਨੂੰ ਸਾਰੇ ਪਸ਼ੂ ਪੰਛੀ ਕੀ ਕਹਿੰਦੇ ਹੁੰਦੇ ਨੇ? ਬਾਬਾ ਕਹਿੰਦੇ ਹੁੰਦੇ ਨੇ। ਜੰਗਲ ਅੱਜ ਕੁਝ ਲੋਕ ਕੀ ਨੇ ਜੰਗਲ ਵਿੱਚ ਆਏ ਸੀ, ਪੁਰਾਣਾ ਬੋਹੜ ਉਹਨਾਂ ਨੇ ਵੱਢ ਦਿੱਤਾ। ਸਾਰੇ ਜਾਨਵਰ ਕੀ ਹੋ ਗਏ ਸੀ? ਦੁਖੀ ਹੋ ਗਏ ਸੀ। ਸਾਰੇ ਇਸ ਰੁੱਖ ਨੂੰ ਕੀ ਕਹਿੰਦੇ ਸੀ? ਬਾਬਾ ਬੋਹੜ, ਕਿਉਂਕਿ ਬੜਾ ਪੁਰਾਣਾ ਦਰਖਤ ਸੀਗਾ। ਲੱਕੜਹਾਰੇ ਨੇ ਦਰਖਤ ਨੂੰ ਆਰੇ ਨਾਲ ਆਰੇ ਨਾਲ ਕੱਟ ਕੇ ਇੱਕ ਗੱਡੀ ਵਿੱਚ ਕੀ ਲੱਦ ਕੇ ਉਹ ਲੈ ਗਏ ਉਹਨੂੰ, ਠੀਕ ਹੈ। ਸਾਰੇ ਜਾਨਵਰ ਕੀ ਹੋਏ? ਰੋਂਦੇ ਰਹੇ, ਗੱਡੀ ਦੇ ਪਿੱਛੇ ਕਾਫੀ ਦੂਰ ਤੱਕ ਭੱਜਦੇ ਰਹੇ ਤੇ ਹਜ਼ਾਰਾਂ ਪਸ਼ੂ ਪੰਛੀ ਕੀ ਬੇਘਰ ਹੋ ਗਏ। ਵੀ ਜਿੱਡਾ ਪੁਰਾਣਾ ਬੋਹੜ ਸੀਗਾ, ਓਨੇ ਹੀ ਜ਼ਿਆਦਾ ਵੱਡਾ ਸੀ ਤੇ ਓਨੇ ਹੀ ਜ਼ਿਆਦਾ ਪਸ਼ੂ ਪੰਛੀ ਜਿਹੜੇ ਸੀਗੇ ਉਹਦੇ ਤੇ ਰਹਿੰਦੇ ਸੀਗੇ, ਤੇ ਜੇ ਉਹਨੂੰ ਵੱਢ ਦਿੱਤਾ ਤਾਂ ਸਾਰੇ ਪਸ਼ੂ ਪੰਛੀ ਜੇ ਕੀ ਸੀਗੇ? ਬੇਘਰ ਹੋ ਗਏ ਸੀ। ਕਈ ਪਸ਼ੂਆਂ ਦਾ ਭੋਜਨ ਇਹਦੇ ਤੋਂ ਉਹਨਾਂ ਨੂੰ ਮਿਲਦਾ ਸੀਗਾ ਅਤੇ ਛਾਂ ਵੀ ਉਹਨਾਂ ਦੀ ਉੱਥੋਂ ਖੋਹ ਲਈ ਗਈ। ਸਾਰੀ ਗਰਮੀ ਕੀ ਹੈ? ਲੰਘ ਗਈ। ਪਰ ਫਿਰ ਇੱਕ ਦਿਨ ਅਚਾਨਕ ਮੀਂਹ ਆਇਆ। ਸਾਰਿਆਂ ਨੇ ਆਪਦੇ ਨਵੇਂ ਨਵੇਂ ਘਰ ਲੱਭ ਲਏ ਸੀਗੇ। ਇੱਕ ਦਿਨ ਸਵੇਰੇ ਇੱਕ ਪੰਛੀ ਕੀ ਹੈ ਬਾਬੇ ਕੋਲ ਆਂਦਾ ਤੇ ਉਹ ਖੁਸ਼ੀ ਨਾਲ ਚਹਿਕਣ ਲੱਗ ਪੈਂਦਾ। ਉਹ ਕਿਉਂ ਚਹਿਕਣ ਲੱਗ ਪੈਂਦਾ? ਕਿਉਂਕਿ ਬਾਬੇ ਦੀਆਂ ਜੜ੍ਹਾਂ ਦੇ ਵਿੱਚੋਂ ਕਿਸੇ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਇਸੇ ਕਰਕੇ ਉਹ ਉੱਚੀ ਉੱਚੀ ਚੀਕਾਂ ਮਾਰ ਕੇ ਖੁਸ਼ੀ ਨਾਲ ਕਹਿਣ ਲੱਗ ਗਿਆ ਕਿ ਬਾਬਾ ਵਾਪਿਸ ਆ ਗਿਆ, ਸਾਡਾ ਬਾਬਾ ਵਾਪਿਸ ਆ ਗਿਆ। ਤੇ ਇਸੇ ਤਰ੍ਹਾਂ ਹੀ ਸਾਰੇ ਪਸ਼ੂਆਂ ਨੇ, ਪਸ਼ੂ ਪੰਛੀਆਂ ਨੇ ਆ ਕੇ ਦੇਖਿਆ ਤੇ ਜੰਗਲ ਵਿੱਚ ਖੁਸ਼ੀ ਦੀ ਕੀ ਹੈ? ਲਹਿਰ ਦੌੜ ਪਈ ਸੀ। ਹੁਣ ਆਪਾਂ ਕਰਨੇ ਨੇ ਕੁਐਸਚਨ। ਬਾਬਾ ਬੋਹੜ, ਸਾਰੇ ਜਾਨਵਰ ਦੁਖੀ ਕਿਉਂ ਸਨ? ਕਿਉਂਕਿ ਕੁਝ ਲੋਕ ਲੋਕ ਜੰਗਲ ਵਿੱਚ ਆਏ, ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਇਸ ਕਰਕੇ ਸਾਰੇ ਜਾਨਵਰ ਦੁਖੀ ਸਨ। ਚਿੜੀ ਨੂੰ ਕਿਉਂ ਲੱਗਿਆ ਕਿ ਬਾਬਾ ਵਾਪਿਸ ਆ ਗਿਆ? ਚਿੜੀ ਨੇ ਜਾ ਕੇ ਕੀ ਦੇਖਿਆ ਸੀਗਾ? ਕਿਉਂਕਿ ਬੋਹੜ ਬਾਬੇ ਦੀਆਂ ਜੜ੍ਹਾਂ ਵਿੱਚੋਂ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਲੈਆਤਮਕ ਸ਼ਬਦ ਬਣਾਉਣੇ ਨੇ ਆਪਾਂ ਰਾਜਾ ਦਾ, ਤਿੰਨ ਬਣਾਉਣੇ, ਰਾਜਾ, ਬਾਜਾ, ਤਾਜਾ ਤੇ ਖਾਜਾ। ਚੇਲਾ ਦਾ ਕੀ ਬਣੇਗਾ? ਮੇਲਾ, ਠੇਲਾ, ਕੇਲਾ। ਲੈਆਤਮਕ ਸ਼ਬਦ, ਠੀਕ ਹੈ, ਉਸੇ ਲੈ ਦੇ ਵਿੱਚੋਂ ਮੈਂ ਬੋਲਣਾ ਉਹਨੂੰ। ਨੈਕਸਟ ਹੈ ਆਪਣੇ ਕੋਲ ਹੇਠਾਂ ਲਿਖਿਆ ਧੁਨੀਆਂ ਵਾਲੇ ਸ਼ਬਦ ਭੇ ਤੋਂ ਬਣਾਉਣਾ ਹੈ। ਭੇ ਤੋਂ ਬਣਿਆ ਭੇਡ, ਭੇਦ, ਭੇਸ ਤੇ ਭੇਜ। ਅੱਗੇ ਪੋ, ਪੌੜੀਆਂ, ਪੌਦਾ, ਪੌਂਡ ਤੇ ਪੌਣ, ਠੀਕ ਹੈ। ਅੱਗੋਂ ਕੀ, ਕਿਰਨ, ਕਿਸਾਨ, ਕ੍ਰਿਸ਼ਨ ਤੇ ਕਿਸ਼ਤ। ਨੈਕਸਟ ਕਹਿੰਦੇ ਰੁੱਖ ਦਾ ਚਿੱਤਰ ਬਣਾਓ, ਉਸ ਬਾਰੇ ਕੁਝ ਗੱਲਾਂ ਲਿਖੋ। ਰੁੱਖ ਦਾ ਚਿੱਤਰ ਬਣਾ ਲੈਣਾ ਤੁਸੀਂ, ਉਸ ਬਾਰੇ ਕਹਿੰਦੇ ਕੁਝ ਗੱਲਾਂ ਵੀ ਲਿਖੋ। ਰੁੱਖ ਸਾਨੂੰ ਕੀ ਨੇ? ਛਾਂ ਪ੍ਰਦਾਨ ਕਰਦੇ ਹਨ। ਰੁੱਖ ਸਾਨੂੰ ਛਾਂ ਪ੍ਰਦਾਨ ਕਰਦੇ ਹਨ। ਸੈਕਿੰਡ ਪੁਆਇੰਟ ਕੀ ਬਣੇਗਾ ਆਪਣਾ? ਰੁੱਖ ਸਾਨੂੰ ਆਕਸੀਜਨ ਦਿੰਦੇ ਹਨ। ਥਰਡ ਬਣੇਗਾ ਰੁੱਖ ਸਾਨੂੰ ਫਲ ਪ੍ਰਦਾਨ ਕਰਦੇ ਹਨ।
ਚੌਥਾ, ਰੁੱਖ ਠੰਡੀ ਹਵਾ ਦਿੰਦੇ ਹਨ। ਰੁੱਖਾਂ ਨਾਲ ਘਰ ਸੋਹਣੇ ਲੱਗਦੇ ਹਨ। ਤੁਸੀਂ ਆਪਦੇ ਕੋਲੋਂ ਵੀ ਜੋ ਵੀ ਤੁਹਾਨੂੰ ਹੋਰ ਲੱਗਦਾ, ਤੁਸੀਂ ਲਿਖ ਸਕਦੇ ਹੋ।